ਧੀਆਂ ਵਾਲਿਓ ਸੀਨੇ ਤੇ ਹੱਥ ਧਰ ਲਓ, ਕਿੱਥੇ ਜੰਮੀਆਂ ਤੇ ਕਿੱਥੇ ਜਾਣ ਧੀਆਂ। ਹਰ ਚੀਜ਼ ਨੂੰ ਸਮਝ ਕੇ ਚੀਜ਼ ਆਪਣੀ, ਮੇਰੀ ਮੇਰੀ ਨਾ ਕਿਰਤ ਕਮਾਉਣ ਧੀਆਂ। ਧੀ ਸਦਾ ਨੀ ਬਾਬਲ ਦੇ ਕੋਲ ਰਹਿਣੀ, ਇਹ ਆਖਰ ਦੇਸ ਬੇਗਾਨੜੇ ਜਾਣ ਧੀਆਂ। ਇਹ ਆਖਰ ਦੇਸ ਬੇਗਾਨੜੇ ਜਾਣ ਧੀਆਂ। ਬਣ ਜਾਊਗੀ ਕਫਨ ਮੇਰੇ ਤਨ ਦਾ, ਬਣ ਜਾਊਗੀ ਕਫਨ ਮੇਰੇ ਤਨ ਦਾ, ਸਹੁਰਿਆਂ ਦੀ ਘੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ, ਤੇਰਾ ਕੀ ਕਸੂਰ ਬਾਬਲਾ। ਤੂੰ ਤਾਂ ਦਿੱਤਾ ਸੀ ਬਥੇਰਾ ਮੈਨੂੰ ਦਾਜ ਵੇ, ਤੇਰੇ ਕੁੜਮ ਤਾਂ ਹਜੇ ਵੀ ਨਾਰਾਜ਼ ਵੇ। ਤੂੰ ਤਾਂ ਦਿੱਤਾ ਸੀ ਬਥੇਰਾ ਮੈਨੂੰ ਦਾਜ ਵੇ, ਤੇਰੇ ਕੁੜਮ ਤਾਂ ਹਜੇ ਵੀ ਨਾਰਾਜ਼ ਵੇ। ਕਿਵੇਂ ਕਰੀਏ ਉਹਨਾਂ ਦੇ ਲੋਭੀ ਦਿਲ ਨੂੰ ਆਪਾਂ ਭਰਪੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ, ਤੇਰਾ ਕੀ ਕਸੂਰ ਬਾਬਲਾ। ਕਾਹਨੂੰ ਵੱਡਿਆਂ ਘਰਾਂ ਨਾ ਜੋੜੇ ਹੱਥ ਵੇ, ਚੰਗੇ ਉਹਨਾਂ ਦੇ ਗਰੀਬਾਂ ਲਈ ਨਾ ਰੱਤ ਵੇ। ਕਾਹਨੂੰ ਵੱਡਿਆਂ ਘਰਾਂ ਨਾ ਜੋੜੇ ਹੱਥ ਵੇ, ਚੰਗੇ ਉਹਨਾਂ ਦੇ ਗਰੀਬਾਂ ਲਈ ਨਾ ਰੱਤ ਵੇ। ਆ ਕੇ ਪੈਸੇ ਦੇ ਨਸ਼ੇ ਦੇ ਵਿੱਚ ਉਹਨਾਂ ਦੀ ਮੁੱਕ ਜੇ ਸਰੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਮੇਰੇ ਲੇਖਾਂ 'ਚ ਲਿਖੇ ਨੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ, ਤੇਰਾ ਕੀ ਕਸੂਰ ਬਾਬਲਾ। ਦੱਸ ਕਿਹਨੂੰ ਲੈ ਕੇ ਹੋ ਜਾਂ ਬਾਪੂ ਅੱਡ ਵੇ, ਲਾਵਾਂ ਲਈਆਂ ਦੀ ਵੀ ਰੱਖਦਾ ਨਾ ਲੱਜ ਵੇ। ਦੱਸ ਕਿਹਨੂੰ ਲੈ ਕੇ ਹੋ ਜਾਂ ਬਾਪੂ ਅੱਡ ਵੇ, ਲਾਵਾਂ ਲਈਆਂ ਦੀ ਵੀ ਰੱਖਦਾ ਨਾ ਲੱਜ ਵੇ। ਰੱਖੇ ਸਦਾ ਮੱਥੇ ਤਿਉੜੀਆਂ ਜਿਸ ਦੀ ਮੈਂ ਹੂਰ ਬਾਬਲਾ। ਲੇਖਾਂ ਮੇਰਿਆਂ 'ਚ ਲਿਖੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਲੇਖਾਂ ਮੇਰਿਆਂ 'ਚ ਲਿਖੇ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ, ਤੇਰਾ ਕੀ ਕਸੂਰ ਬਾਬਲਾ, ਤੇਰਾ ਕੀ ਕਸੂਰ ਬਾਬਲਾ।